ਤੇਰੇ ਮਹਿਲਾਂ ਨੂੰ ਮੈਂ ਅੱਜ ਛੱਡ ਚੱਲੀ ਆਂ, ਟਿਕਾਣਾ ਮੇਰਾ ਹੋਰ ਬਾਬਲਾ। ਧੀਆਂ ਹੁੰਦੀਆਂ ਨੇ ਦੌਲਤਾਂ ਬਗਾਨੀਆਂ, ਹੱਸ ਹੱਸ ਤੋਰ ਬਾਬਲਾ। ਧੀਆਂ ਹੁੰਦੀਆਂ ਨੇ ਦੌਲਤਾਂ ਬਗਾਨੀਆਂ, ਹੱਸ ਹੱਸ ਤੋਰ ਬਾਬਲਾ। ਧੀਆਂ ਹੁੰਦੀਆਂ ਨੇ ਦੌਲਤਾਂ ਬਗਾਨੀਆਂ, ਹੱਸ ਹੱਸ ਤੋਰ ਬਾਬਲਾ। ਘਰ ਤੇਰੇ ਬਾਪੂ ਸੁੱਖ ਕੱਟਿਆ ਬਥੇਰਾ ਵੇ, ਮੁੱਕ ਗਿਆ ਅੱਜ ਇੱਥੋਂ ਦਾਣਾ ਪਾਣੀ ਮੇਰਾ ਵੇ। ਮੇਰਾ ਰਿਜ਼ਕ ਬਗਾਨੇ ਖੇੜੇ, ਜੰਮੀ ਜਾਈ ਤੇਰੇ ਬਾਬਲਾ। ਦੇ ਕੇ ਫੇਰੇ ਬਣਾ ਤੇ ਖੇੜੇ, ਜੰਮੀ ਜਾਈ ਤੇਰੇ ਬਾਬਲਾ। ਦੇ ਕੇ ਫੇਰੇ ਬਣਾ ਤੇ ਖੇੜੇ, ਜੰਮੀ ਜਾਈ ਤੇਰੇ ਬਾਬਲਾ। ਦੇ ਕੇ ਫੇਰੇ ਬਣਾ ਤੇ ਖੇੜੇ, ਜੰਮੀ ਜਾਈ ਤੇਰੇ ਬਾਬਲਾ।